ਅੱਜ ਬੜਾ ਸੁਭਾਕਾ ਦੇਣ ਕਿਉਂਕਿ ਛਿੱਡਾਂ ਵਕਤਨ ਪੰਜਾਬ ਦੀ ਸੀਜ਼ਨ 4 ਆ ਜਿਹੜਾ ਉਹ ਸ਼ੁਰੂ ਹੋਣ ਜਾ ਰਿਹਾ ਮੁੱਖ ਮੰਤਰੀ ਸਾਹਿਬ 3 ਸਤੰਬਰ ਨੂੰ ਇਹਦਾ ਉਗਾਟਨ ਕਰਨਗੇ ਆ ਚੌਥਾ ਸਾਲ ਜਿਹੜਾ ਸਰਕਾਰ ਦਾ ਚੱਲ ਰਿਹਾ ਔਰ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਸਾਰੇ ਪੰਜਾਬ ਦੇ ਨੌਜਵਾਨਾਂ ਨੂੰ ਮੁਰ ਤੋਂ ਜਿਹੜਾ ਗਰਾਊਂਡਾਂ ਦੇ ਵਿੱਚ ਲੈ ਕੇ ਆਵਾਂਗੇ ਔਰ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ ਉਹਨੂੰ ਲੈ ਕੇ ਉਸ ਪਰਪਲ ਨੂੰ ਲੈ ਕੇ ਬਲਾਕ ਲੈਵਲ ਜ਼ਿਲ੍ਹਾ ਲੈਵਲ ਔਰ ਸਟੇਟ ਲੈਵਲ ਦੇ ਉੱਤੇ ਕੰਪੀਟੀਸ਼ਨ ਹੋਣੇ ਪਿਛਲੇ ਸਾਲ ਜਿਹੜਾ 4 ਲੱਖ ਦੇ ਕਰੀਬ ਖਿਡਾਰੀਆਂ ਨੇ ਇਹ ਚ ਹਿੱਸਾ ਲਿਆ ਸੀ ਔਰ ਇਸ ਵਾਰ ਸਰਕਾਰ ਦੀ ਕੋਸ਼ਿਸ਼ ਹੈ ਕਿ ਅਸੀਂ ਇਹਨੂੰ ਹੋਰ ਵਧਾਵਾਂਗੇ ਤਾਂ ਕਿ ਹਰ ਘਰ ਤੱਕ ਜਿਹੜੀ ਹੈ ਇਹ ਖੇਡਾਂ ਮਤਲਬ ਪੰਜਾਬ ਦੀ ਜਿਹੜੀ ਮਹਿਕ ਹੈ ਉਹ ਪਹੁੰਚੇ ਸਾਡੇ ਬੱਚੇ ਜਿਹੜੇ ਆ ਜਿਹੜੇ ਅਸੀਂ ਅੱਜਕੱਲ ਕਹਿੰਦੇ ਸੀ ਬੱਚੇ ਆਪਸ ਹੀ ਆ ਜੀ ਗਰਾਊਂਡਾਂ ਦੇ ਨਹੀਂ ਜਾਂਦੇ ਇੱਕ ਕਲਚਰ ਨਹੀਂ ਸੀਗਾ ਲੋਕੀ ਗਰਾਊਂਡ 'ਚ ਉਹਨਾਂ ਦੇ ਕਿਉਂਦੇ ਸੀ ਤਾਂ ਸਰਕਾਰ ਨੇ ਇੱਕ ਕਲਚਰ ਜਿਹੜਾ ਉਹ ਪੈਦਾ ਕੀਤਾ ਔਰ ਹਰ ਘਰ ਦਾ ਬੱਚਾ ਬਜ਼ੁਰਗ ਨੌਜਵਾਨ ਉਹ ਗ੍ਰਾਉਂਡਾਂ ਦੇ ਵਿੱਚ ਆਇਆ ਹੋਵੇ ਜਿਹੜੀ ਆ ਸਰਕਾਰ ਦੀ ਬਹੁਤ ਵੱਡੀ ਪ੍ਰਾਪਤੀ ਆ ਉਹ ਨਕਦ ਨਾਮ ਵੀ ਜਿਹੜੇ ਖਿਡਾਰੀਆਂ ਨੂੰ ਦਿੱਤੇ ਜਾਣਗੇ ਤਾਂ ਕਿ ਆਪਦੇ ਜਿਹੜੇ ਚੰਗੇ ਖਿਡਾਰੀ ਆ ਉਹ ਆਪਦੀ ਗੇਮ ਨੂੰ ਹੋਰ ਚੰਗਾ ਬਣਾ ਕੇ ਪੰਜਾਬ ਦਾ ਨਾਂ ਭਾਰਤ ਦੇ ਉੱਤੇ ਤੇ ਭਾਰਤ ਦਾ ਨਾਂ ਦੁਨੀਆ ਤੇ ਰੋਸ਼ਨਾ। देखो ਪਹਿਲਾਂ ਵਾਲੀਆਂ ਸਰਕਾਰਾਂ ਹਮੇਸ਼ਾ ਇਹ ਕਹਿੰਦੀ ਰਹੀਆਂ ਵੀ ਅਸੀਂ ਜਵਾਨੀ ਵੱਲ ਧਿਆਨ ਦਿੰਦੇ ਆ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਦੇ ਆ ਕਹਿਣੀ ਇਹ ਕਰਨੀ ਦਾ ਜਿਹੜਾ ਫਰਕ ਹੁੰਦਾ ਹੈ ਜਿਵੇਂ ਯੋਧ ਨਸ਼ੇ ਅਵਿਰਧ ਚੱਲ ਰਿਹਾ ਉਵੇਂ ਹੀ ਖੇਡਾਂ ਮਤਲਬ ਪੰਜਾਬ ਦੀਆਂ ਜਿਹੜੀ ਪੰਜਾਬ ਦੀ ਨੌਜਵਾਨੀ ਨੂੰ ਖੇਡਾਂ ਪ੍ਰਤੀ ਉਤਸ਼ਾਹਤ ਕਰਨ ਵਾਸਤੇ ਹੈ ਨਸ਼ਿਆਂ ਤੋਂ ਦੂਰ ਕਰਨ ਵਾਸਤੇ ਹੈ ਸੋ ਮੈਨੂੰ ਲੱਗਦਾ ਵੀ ਜਿਵੇਂ ਦੂਜੀਆਂ ਸਟੇਟਾਂ 'ਚ ਆਪਾਂ ਅਕਸਰ ਪਹਿਲਾਂ ਦੇਖਦੇ ਹਾਂ ਹਰਿਆਣੇ 'ਚ ਸ਼ਾਇਦ ਵਧੀਆ ਹੁੰਦਾ ਜੇ ਕੋਈ ਖਿਡਾਰੀ ਨਿਕਲਦੇ ਸਾਡੇ ਇੱਥੋਂ ਨਿਕਲਦੇ ਨਹੀਂ ਸੋਦੇ ਹਾਲਾਂਕਿ ਸਾਰੀਆਂ ਜਿਹੜੀਆਂ ਵੱਡੀਆਂ ਟੀਮਾਂ ਨੇ ਇੰਟਰਨੈਸ਼ਨਲ ਟੀਮਾਂ ਉਹਨਾਂ ਦੇ ਤਕਰੀਬਨ ਜਿਹੜੇ ਕਪਤਾਨ ਆ ਉਹ ਪੰਜਾਬ ਤੋਂ ਨੇ ਸੋ ਮਾਨ ਸਾਹਿਬ ਨੇ ਸੋਚਿਆ ਵੀ ਅਸੀਂ ਵੀ ਆਪਦੇ ਜਿਹੜੇ ਤਵਾਕ ਆ ਉਹਨਾਂ ਨੂੰ ਬੱਚੇ ਆ ਸਾਡੇ ਪੰਜਾਬ ਦੇ ਉਹਨਾਂ ਨੂੰ ਇਸ ਰੀਤ ਆ ਲਪਾਈਏ ਗਰਾਊਂਡ ਆ ਲਪਾਈਏ ਉਸੇ ਤੈਅ ਤੀ ਹਰ ਇੱਕ ਹਲਕੇ ਦੇ ਵਿੱਚ ਜ਼ਿਆਦਾ ਨਹੀਂ ਤਾਂ 40 40 50 50 ਗਰਾਊਂਡ ਜਿਹੜੇ ਹਰ ਇੱਕ ਪਿੰਡ 'ਚ ਹੀ ਵਰਦੇ ਆ ਕਿ ਤੇ 30 ਲੱਖ ਦਾ ਕਿ 50 ਲੱਖ ਦਾ ਕਿਸੇ ਤੇ 20 ਲੱਖ ਦਾ ਗਰਾਊਂਡ ਵੀ ਵਰਦੇ ਆ ਤੇ ਹੁਣ ਸਰਕਾਰ ਨੇ ਇੱਕ ਨਵੀਂ ਚੀਜ਼ ਜਿਹੜੀ ਇਹਨਾਂ ਬੱਚਿਆਂ ਵਾਸਤੇ ਜਿਹੜਾ ਗਰਾਊਂਡਾਂ 'ਚ ਲਿਆਉਣ ਵਾਸਤੇ ਇਹਨਾਂ ਦੀ ਸਿਹਤ ਵਾਸਤੇ ਜਿਮ ਜਿਹੜੇ ਹਰ ਇੱਕ ਹਲਕੇ ਦੇ ਵਿੱਚ ਦੇਣੇ ਆ तकरीबन 25 25 ਸੋ ਪਹਿਲਾਂ ਮੈਂ ਆਪ ਆਪਦੇ ਕੰਨਿਓ ਵੀ 25 ਤੋਂ 30 ਜਿਹੜੇ ਜਮ ਹਲਕੇ ਤੇ ਦੇ ਚੁੱਕਿਆ ਤੇ तकरीबन ਮੇਰੇ ਹਲਕੇ 'ਚ ਤਾਂ ਸਾਰੇ ਪਿੰਡਾਂ 'ਚ ਜਿੰਮ ਹੋ ਜੂਗਾ ਤੇ ਗਰਾਊਂਡ ਵੀ ਹੋ ਜਾਣਗੇ ਸੋ ਇਦੋਂ ਪਹਿਲਾਂ ਨਾ ਕਿਸੇ ਸਰਕਾਰ ਨੇ ਆਇਆ ਕੀਤਾ ਤੇ ਨਾ ਹੀ ਕਿਸੇ ਨੇ ਕਰਨਾ ਵੀ ਸੱਚੀ ਮੁੱਚੀ ਗਰਾਊਂਡ ਦੇ ਉੱਤੇ ਆ ਕੇ ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਤ ਕਰਨ ਵਾਸਤੇ ਇੰਨਾ ਵਧੀਆ ਜਿਹੜਾ ਉਪਰਾਲਾ ਕੀਤਾ